ਅੱਛਾ, 25,000 ਦੇ।
ਦੇਖ ਲੈ, 25,000 ਇਹ ਤਾਂ ਬਾਹਲਾ ਬੈਠਾ, ਮੈਂ ਤੈਨੂੰ ਕਿਹਾ ਤੂੰ ਨਹੀਂ ਤੇ ਗੱਲ ਬਣਨੀ।
25 ਦਾ ਮੈਂ ਲਾ ਗਿਆ ਬਈ ਪਹਿਲਾਂ। ਓ ਯਾਰ।
ਉਹ ਤੇ ਨਹੀਂ, ਮੈਂ ਕਿਹਾ ਯਾਰ ਉਹ ਮੰਨਦਾ ਹੀ ਨਹੀਂ।
ਉਹ ਮੰਨੂ ਨੇ ਫੜਾਈ ਨੇ ਲਾ ਦਿੱਤਾ ਯਾਰ, ਜਾਂ 27.5 ਦੀ ਬੱਕਰੀ ਹੋ ਗਈ ਯਾਰ।
ਉਹ ਨਹੀਂ ਚਾਚਾ, ਨਹੀਂ। ਉਹ ਨਹੀਂ ਹੋਣੀ।
ਉਹ ਹੋ ਗਈ, ਨਹੀਂ ਹੋ ਗਈ ਯਾਰ, ਤੇਰਾ ਮਨ ਨਾ ਕਰ ਯਾਰ।
ਪੂਰੀ ਖੜੇ
ਨਹੀਂ ਲਿਜਾਣੀ।
ਉਹ ਖੜ, ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ।
ਉਹ ਤੈਨੂੰ ਆਖਿਆ 32,000 ਦੀ ਬੱਕਰੀ ਲੈ ਜਾ
ਕੋਈ ਨਹੀਂ, ਆਪੀ ਦਾ।
27 ਲੈ ਫੜ ਤੂੰ ਯਾਰ, ਮੈਂ ਬੱਕਰੀ ਨਹੀਂ ਦੇਣੀ।
ਉਹ ਕੋਈ ਨੀ, ਉਹ 15 ਮਿੰਟ ਦਾ ਪਰਾ ਉਹ ਰਾਜੋ, ਰਾਜੋ, ਪਰਾ।
ਦੇਣੀ ਨਹੀਂ ਨਾ।
ਉਹ ਖੜ ਜਾ। ਆ ਜਾ ਬਈ ਨਾ, ਮੈਂ ਤਾਂ ਪੜਤਾ ਹੁਣ ਕੀਰਲੇ, ਹੁਣ ਜਾਲੀ ਚੋਂ ਬਾਹਰ ਨਹੀਂ ਨਿਕਲਣਾ ਹੈਗਾ ਇਹ। ਆ ਜਾ, ਹੁਣ ਇਹ ਜਾਲੀ ਚੋਂ ਬਾਹਰ ਨਹੀਂ ਨਿਕਲਣਾ, ਇਹ ਕੀਰਲੇ।
ਤੂੰ ਫੇਰ ਮੈਨੂੰ ਤੂੰ ਮੈਨੂੰ ਫੇਰ ਮੋੜ ਲਿਆਉਣਾ।
ਬਾਬਾ, ਇੱਕ ਮਿੰਟ। ਚਲ ਕੋਈ ਨਹੀਂ, ਨਾਲ ਮੇਮਣੀ ਲਾ ਲਿਆ ਕਰ।
ਫੇਰ ਹੁਣ ਤੂੰ
ਖੜਾ ਇੱਧਰ ਮਾਂ ਕੇ ਸਾਡਾ ਖੜਾ ਸੁੱਤਾ। ਐਸੇ ਵਕੀਲ ਖਾਸੇ ਕਰਨੇ ਪੈਣਗੇ।
ਕਿੰਨੇ ਲਾ ਗਿਆ ਤੂੰ ਪਹਿਲਾਂ?
25,000 ਰੁਪਏ ਲਾ ਗਿਆ ਬਾਈ।
ਉਹ ਤਾਂ ਦੇਣੀ ਜੀ ਬੱਕਰੀ।
ਹੈ ਬਾਈ, ਕੋਈ ਕਸਰ ਨਹੀਂ ਹੈਗੀ ਹੁਣ ਤਾਂ ਬਾਈ ਦੀ ਆਪਾਂ ਦੇ ਲੈ।
ਉਹ ਜਵਾਕ ਹੀ ਖੜੇ ਪਿਆ ਖੜਾ ਵਿਚਾਰਾ ਯਾਰ।
ਉਹ ਫਿਰ ਚੀਜ਼ ਤੇ ਖੜੇ ਪਿਆ, ਊਂ ਨਹੀਂ ਖੜੇ ਪੈ ਗਿਆ, ਹੋਰ ਬੱਕਰੀਆਂ ਮੰਡੀ 'ਚ ਨਹੀਂ ਖੜੇ ਪਿਆ।
ਆ ਦੇਖ, ਇਹ ਹਟਦਾ ਨਹੀਂ, ਇੱਧਰ ਕਰ। ਹੁੰਦਾ ਮਾਲਾ ਫੇਰ ਤੇ।
ਆਹ ਪੱਠ ਫੜੀ, ਐਵੇਂ ਨੀ ਰੌਲਾ ਪਾਈਦਾ ਹੁੰਦਾ। ਆਹ ਪੱਠ ਫੜੀ।
ਆ ਲਿਆ।
ਆਹ ਪਰਾਂ ਬੈਠੀ ਆ, ਉਹ ਪਰਾਂ।
ਪਹਿਲੀ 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 ਕਾਲੀ ਕਾਲੀ ਇਹਦੀ ਆ ਉਹ।
ਕਿੰਨੀਆਂ ਨੇ?
ਓਏ ਕੱਲੀ ਯਾਰ ਆਹ।
ਕੀ ਆ?
ਪਿੱਛੇ ਕੀ ਆ?
ਪਿੱਛੇ ਪੱਠ ਆ।
ਕਿੰਨੀ? ਇੱਕ?
ਪੱਠ ਵੀ ਇੱਕ ਦੋ ਵਰਗੀ ਆ ਲੈ।
ਓਏ ਆ ਜਵਾਕ ਯਾਰ ਕਹਿੰਦਾ ਲੈਣੀ ਸੀ ਯਾਰ। ਹਾਂ, ਹੋਰ ਦਵਾ ਦਿੰਨੇ ਹਾਂ।
ਉਹ ਇੱਕ ਸਾਲ ਚ ਤਿੱਗਣੇ ਰੁਪਈਏ ਨੇ ਆ ਬੱਕਰੀ ਦੇ।
ਓ ਯਾਰ ਉਹਨੂੰ ਵਾਧਾ ਕਰੀ ਉਹ ਹੋ ਗਈ ਯਾਰ।
ਯਾਰ ਆਪਾਂ ਦਿਲ 'ਚ ਕਦੇ ਨੀਂਦ ਰੱਖ ਕੇ ਨਹੀਂ ਦਿੱਤੀ, ਜੋ ਚੀਜ਼ ਦੇ ਹੀ ਦਿੱਤੀ ਉਹਦਾ ਪਿੱਛਾ ਕੀ ਕਰਨਾ?
ਉਹਦਾ ਆਲਾ ਵਾਧਾ ਕਰ ਯਾਰ। ਹਾਂ ਵੀ ਦੇਖ ਪੁੱਤ, ਕਿੰਨੇ ਕਿੰਨੇ ਫੱਟਾ ਹੈ?
ਅੱਛਾ, 25,000 ਦੇ।
ਦੇਖ ਲੈ, 25,000।
25 ਦਾ ਮੈਂ ਲਾ ਗਿਆ ਬਈ ਪਹਿਲਾਂ।
ਬਸ ਫਿਰ ਹੋਰ ਹੁਣ ਕੀ ਲੈਣਾ?
ਕੀ ਲੈਣਾ ਬਾਬੇ ਹੁਣ ਤੂੰ?
ਫੇਰ ਇਹ ਤਾਂ ਹੁਣ ਆ ਦੇਖ ਲੈ ਹੁਣ ਇਹਨੇ।
34,000 ਦੇ ਦੇ।
ਲੈ, ਇਹ ਤਾਂ ਬਾਹਲਾ ਬੈਠਾ, ਮੈਂ ਤੈਨੂੰ ਕਿਹਾ ਤੂੰ ਨਹੀਂ ਤੇ ਗੱਲ ਬਣਨੀ।
ਉਹ ਬਣ ਗੱਪਾ ਬਣ ਜੇ।
ਨਹੀਂ ਬਣਨੀ ਨਹੀਂ ਯਾਰ।
ਜੇ ਬਣਾਵਾਂਗੇ ਗੱਲ ਬਣ ਜੂ।
ਚੱਲੇ ਅਸੀਂ।
ਬਣ ਜੂ।
ਉੱਥੇ ਹੀ ਖੜਾ ਇਹ ਤਾਂ।
ਉਹ ਕਿਹਨੂੰ ਕੁੱਟ ਕੱਟ ਕੇ ਬਣਾ ਲੈ ਗੱਲ ਕੋਈ ਨਹੀਂ।
ਕੁੱਟਿਆ ਵੀ ਨਹੀਂ ਲੋਟ ਆਉਣਾ।
ਇਹਨੂੰ ਡਾਂਗ।
ਫੇਰ ਇਹ ਕਿਹੜਾ ਹੁਣ ਦੇ ਕਟਾਈ ਤਾਂ ਹੁਣ ਮੈਂ ਕਿਵੇਂ ਆਈ ਕੁੱਟੇ ਲੋਟ ਆਊ ਇਹ?
ਡਾਂਗ ਫੜ।
ਨਹੀਂ ਨਹੀਂ, ਡਾਂਗ ਤਾਂ ਨਹੀਂ ਮਾਰਨੀ ਤੁਸੀਂ, ਇਹ ਫੱਕਰ ਹੈ ਇਹ ਬੰਦਾ ਵੀ ਸਾਡਾ।
ਇਹ ਤਾਂ ਜਰਾ ਯਾਰ।
ਜਿੰਨੇ ਲਾਤੇ ਇਹ ਸਹੀ ਹੀ ਲਾਊਗਾ।
ਜਦ ਇਹ ਜਦੋਂ ਬੋਲੇ ਯਾਰ, ਇਹ ਕੀ ਹੋ ਯਾਰ?
ਇੱਥੇ।
ਇਹ ਕੀ ਪਤਾ।
ਮਤਲਬ ਕਹਿਣ ਦਾ ਭਾਵ ਬਈ
ਬੋਲਿਆ ਮੇਰੇ ਤੋਂ ਵੀ ਨਹੀਂ ਜਾਂਦਾ।
ਦੇ ਦੇ।
ਆਏ ਕਰਨਾ ਬਾਬਾ ਤੂੰ ਕਹਿ, ਨਹੀਂ ਨਹੀਂ।
ਨਹੀਂ ਜਾਂਦਾ ਬਾਈ।
ਓਏ ਬੋਲੇ ਨਹੀਂ ਜਾਂਦਾ, ਹੋਰ ਕੀ ਕਰਾਂ ਮੈਂ?
ਅਸੀਂ ਗੱਲ ਕਰਦੇ ਹਾਂ, ਮੈਂ ਬੋਲਦਾ, ਦੇਖ ਮੈਂ ਗੱਲ ਕਰਦਾ, ਤੂੰ
ਬਾਹਰ ਜਾ, ਇਹ ਜੋ ਵਿਚਾਰਾ।
ਬੋਲ ਲੈ ਬੋਲ।
ਤੂੰ ਦੱਸ ਹੁਣ ਕੀ।
ਲੈ ਫੜ ਖਾਈ।
34,000।
ਉਹ ਫੜ।
ਆ ਬੋਲ ਯਾਰ।
26,000 ਦੀ ਬੱਕਰੀ ਦੇ ਯਾਰ।
ਨਹੀਂ, ਉਹ ਹਜ਼ਾਰਾਂ ਨਾਲ ਨਹੀਂ ਬੱਕਰੀ ਬਣਦੀ।
ਅੱਛਾ, ਹੁਣ 10,000 ਇਕੱਠੀ ਮਾਰਾਂ ਯਾਰ।
ਫੇਰ ਦੇਖ ਲੈ।
ਉਹਦਾ ਕਦੇ ਕਦਰ ਨਹੀਂ।
500 ਹੋਰ ਘੱਟ ਦੇ ਦੇ ਲੈ, 33.5 ਦੀ ਲੈ।
500 ਹੋਰ ਪਾ ਤੂੰ ਯਾਰ।
ਲੈ।
ਨਹੀਂ ਨਹੀਂ, ਚੱਲ ਬਸ ਰਹਿਣ ਦੇ ਬਾਈ।
ਖੜ ਜਾ, ਖੜ ਜਾ, ਇੱਕ ਮਿੰਟ ਖੜਤਾ ਯਾਰ। ਉਹ ਰੁਕ ਜਾ ਮੇਰਾ, ਰੁਕ ਬਾਪ ਯਾਰ, ਰੁਕ। 500 ਤੂੰ ਹੋਰ ਪਾ ਲਾ ਯਾਰ।
ਇਹ ਕਿੱਥੇ
33,000 ਦੀ ਬੱਕਰੀ ਆ ਨਾ।
ਤੇ ਅੱਧੀ ਕਿਲੋ ਮੈਨੂੰ ਗਿਣਨੀ ਨੂੰ ਹੈਗਾ।
30 ਤੇ 3 ਦੱਸਦਾ।
ਬੜਾ
ਇਹ ਤਾਂ ਬੜਾ ਫਰਕ ਆ ਬਾਈ। ਨਹੀਂ ਨਿਕਲਣਾ ਇੰਨਾ
ਉਹ ਕੱਢ ਲਾ, ਕੋਈ ਨੀ, ਹੌਲੀ ਹੌਲੀ ਕੱਢ ਲਾਂਗੇ।
ਨਿਕਲਣਾ ਹੀ ਨਹੀਂ।
500 ਹੋਰ ਪਾ ਲਾ ਯਾਰ।
ਚੱਲ ਰਹਿਣ ਦੇ, ਨਹੀਂ
ਉਹ ਖੜ ਪਾ ਯਾਰ, ਉਹ 500 ਹੋਰ ਪਾ ਲੈ ਯਾਰ, ਤੂੰ ਵੇਚ ਤੈਨੂੰ ਮਰਜ਼ੀ ਯਾਰ।
ਆ ਫੇਰ
ਫਿਰ ਮੁੱਲ ਲਵਾ ਕੇ ਵੇਚਿਆ।
ਜੇ ਸੌਦਾ ਕਰਨਾ ਖੜ ਕੇ ਕਰੇ, ਆਹ ਕੀ ਗੱਲ?
ਓਏ ਕੋਈ ਨੀ, ਇਹਨੂੰ ਆਪ ਮੈਨੂੰ ਮੈਂ ਖੜਾਂਗਾ।
ਓਏ ਉਹ ਤਾਂ ਤੇਰੀ ਗੱਲ ਨਾਲ ਸਹਿਮਤ ਆ ਮੈਂ।
ਜਦੋਂ ਖੜ ਜਾ।
ਰਹਿਣ ਦੇ, ਮੈਂ ਕਾਹਨੂੰ ਐਵੇਂ।
ਆ ਮੈਂ ਖੜਾ ਜਦੋਂ ਤੈਨੂੰ ਬੱਕਰੀ ਨੂੰ। ਓਏ ਆ।
ਉਹ ਤਾਂ ਨਹੀਂ, ਮੈਂ ਕਿਹਾ ਯਾਰ ਉਹ ਮੰਨਦਾ ਹੀ ਨਹੀਂ।
ਉਹ ਮੰਨੂ ਨੇ ਫੜਾਈ।
ਮੰਨਦਾ ਕਿੱਥੇ ਆ ਉਹ? ਹੁਣ ਭੈਣ 26.5 ਦੱਸਤੀ।
ਤੂੰ ਜਾ ਮੇਰਾ ਵੀਰ ਬਣ ਕੇ, ਅਸੀਂ ਬੱਕਰੀ ਦੇਣੀ ਯਾਰ।
ਚੱਲ ਰਹਿਣ ਦੇ ਫਿਰ, ਲੈ ਦੇਣੀ ਨਹੀਂ।
ਉਹ ਖਾਤਾ ਇੱਕ ਭਾਜੀ ਨਾ ਯਾਰ।
ਰਹਿਣ ਦੇ ਯਾਰ ਬਾਈ, ਆ ਜਾ, ਆ ਜਾ।
ਉਹ 26.5 ਬੱਕਰੀ ਦੇਣੀ ਆ।
ਉਹ ਨਹੀਂ ਦੇਣੀ ਯਾਰ।
ਰਹੀਮ ਕੀ ਕਰੀ ਹੁਣ ਯਾਰ?
ਦੇਣੀ ਕਿੰਨੇ ਦੇ ਮੂੰਹ ਕਰ 32,000 ਦੀ ਬੱਕਰੀ ਦਵਾਂ ਯਾਰ।
ਕੀ ਗੱਲ ਕਰਦਾ ਹੈ?
ਇੱਕ ਮਿੰਟ।
ਉਹ ਖੜ, ਉਹ ਗਰਮੈਸ਼ ਨਾ ਕਰ ਤੂੰ। ਉਹ ਗਰਮੈਸ਼ ਨਾ ਕਰ ਤੂੰ, ਭਾਈ ਦਾ ਕੌਣ ਫੜਾ।
32,000 ਰੁਪਿਆ ਕਹਿੰਦਾ ਜੀ।
ਬੱਕਰੀ ਦਾ ਬਾਹਲਾ ਹੋ ਜੀ।
ਬਾਈ ਤੁਸੀਂ ਆਪ ਹੀ ਦੇਖ ਲਓ।
ਉਹ ਫੜਾ ਸਾਈ ਫੜਾਈ।
ਮੇਰਾ ਤਾਂ ਹੁਣ ਇੱਕ ਤੇ ਹੀ ਖੜ।
ਸਾਈ ਕੱਢ, ਸਾਈ ਕੱਢ।
ਕਿੰਨੇ? ਇੱਕ ਮਿੰਟ, ਇੱਕ ਮਿੰਟ, ਨਿਬੇੜ ਦੀਏ।
ਹਾਂ।
ਇੱਕੋ ਹੀ ਲਾਵਾਂਗੇ। ਕਿੰਨਾ ਲਾਇਆ? 26.5?
ਹਾਂ।
27 ਦੀ ਬੱਕਰੀ ਫੜਾ ਲਈ।
ਬਾਈ ਜੀ ਮੇਰੀ ਸੁਣ ਲਓ ਗੱਲ, ਖੜ ਜਾ, ਮੇਰੀ ਸੁਣ ਤਰਸੇਮ, ਖੜ ਜਾ, ਖੜ ਜਾ, ਆਹ ਖੜ ਜਾ, ਚੁੱਪ ਚੁੱਪ, ਖੜ ਜਾ।
ਖੜ, ਖੜ ਜਾ।
ਖੜ ਜਾ ਤਰਸੇਮ, ਤਰਸੇਮ ਖੜ ਜਾ। ਉਹ ਬੰਦੇ ਖੜੇ ਨੇ ਪਿੱਛੇ ਜਿਨ੍ਹਾਂ ਨੇ ਰੁਪਈਏ ਲਵਾਏ ਨੇ ਬੱਕਰੀ ਤੇ। ਖੜ ਜਾ ਯਾਰ, ਉਹਨਾਂ ਦਾ ਕਿਉਂ ਨਹੀਂ ਕੋਈ, ਉਹ ਵੀ ਮੰਡੀ ਦੇ, ਉਹਨਾਂ ਦਾ ਕਿਉਂ ਨਹੀਂ ਕੁਛ?
ਬਾਈ ਕਿਉਂ ਪੈਸੇ
ਉਹ ਖੜਤਾ ਕਰ।
ਉਹਨਾਂ ਨੇ ਵੀ ਪੈਸੇ ਲਵਾਏ ਹੋਏ ਨੇ।
ਉਹ ਬੋਲੋ ਨਾ, ਖੜ ਜਾ।
ਤੇਰੇ ਨਾਲ ਗੱਲ ਕਰਾਂਗੇ ਇੱਕ ਨਾਲ ਅਸੀਂ।
ਹੁਣ ਤੁਸੀਂ ਅੜੇ ਖੜੇ ਹੋ।
ਸਾਰਿਆਂ ਨਾਲ ਥੋੜੀ ਬਾਈ ਗੱਲ ਹੁੰਦੀ ਆ, ਇੱਕ ਨਾਲ ਗੱਲ ਹੁੰਦੀ ਆ। ਫੇਰ ਸਾਰੇ ਉਹ ਕੁਛ ਕਹੂਗਾ, ਕੁਛ ਕਹੂਗਾ।
ਉਹ ਖੜ ਪਾ ਜਾ, ਕੋਈ ਕੱਲ ਨਹੀਂ ਰੱਖੀ।
ਮਾਰਦੀ ਆ।
500 ਰੁਪਏ।
ਪਰ ਫੜਾ 500 ਰੁਪਏ ਯਾਰ।
ਬਸ ਇੰਨੇ ਬੰਦੇ 100 ਦੇ 27,000 100 ਦੇ ਦੇ ਬਸ ਬਾਈ, ਕਿਉਂ 100 ਕਿਉਂ ਦੇ?
ਇਹਨੂੰ ਬਦਲ ਯਾਰ।
ਪੈਸੇ ਦੇਵਾਂਗੇ ਅਸੀਂ।
ਲੋੜ ਉਹੀ ਚੱਲਿਆ ਤੜਕੇ ਦਾ। ਲੈ ਬਾਬਾ ਹੁਣ ਨੂੰ ਰੱਖੀ ਨਾ ਯਾਰ, ਜੇ ਘਾਟਾ ਜੇ ਵਧਾ ਫੜ ਯਾਰ। ਇਹਨੇ ਲਾ ਦਿੱਤਾ ਯਾਰ, ਜਾਂ 27.5 ਦੀ ਬੱਕਰੀ ਯਾਰ।
ਉਹ ਨਹੀਂ ਚਾਚਾ, ਨਹੀਂ।
ਹੋ ਗਈ ਯਾਰ।
ਉਹ ਨਹੀਂ ਹੋਣੀ।
ਉਹ ਹੋ ਗਈ।
ਉਹ ਨਹੀਂ।
ਨਹੀਂ ਹੋ ਗਈ ਯਾਰ, ਤੇਰਾ ਮੰਨ ਲਾ ਕਰ ਯਾਰ।
ਮੇਰੀ ਸੁਣ ਗੱਲ।
ਹਾਂ, ਮੰਨ ਲੈ।
ਬੰਦੇ ਪੂਰੀ ਖੜੇ ਨੇ।
ਮੈਂ 27 ਨੂੰ ਨਹੀਂ ਲਿਜਾਣੀ।
ਉਹ ਖੜ, ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ ਯਾਰ। ਉਹ ਡਿੱਗ ਜਾ, ਖੜ ਜਾ।
ਰਹਿਣ ਦੇ ਯਾਰ।
ਉਹ ਖੜ ਜਾ, ਖੜ ਜਾ, ਉਹ ਖੜ ਜਾ।
ਯਾਰ ਬਸ ਤੂੰ। ਨਹੀਂ ਲੈਣੀ।
ਉਹ ਰੁਕਦਾ ਜਾ ਮਾੜਾ ਜਿਹਾ। ਉਹ ਰੋਕ, ਰੋਕ, ਰੋਕ।
ਨਹੀਂ ਯਾਰ ਲੈਣੀ।
ਉਹ ਰੁਕ ਜਾ, ਉਹ ਰੁਕ।
ਉਹ ਰਹਿਣ ਦੇ ਯਾਰ, ਉਹਨੂੰ ਬੱਕਰੀ ਨਾਲ ਜਾਣ ਦੇ।
ਗੱਲ ਸੁਣ, ਤੂੰ ਬੋਲੀ ਜਾਂਦੇ ਯਾਰ।
ਉਹ ਬਾਈ ਜੇ ਪੱਲਾ ਖਾਂਦੀ ਆ।
ਉਹ ਦੇ ਦੇ, ਹੁਣ ਰੱਖਿਆ ਦੇ ਦੇ ਯਾਰ। ਆ ਜਾ, ਲੈ ਜਾ, ਉਹ ਲੈ ਜਾ, ਆ ਜਾ। ਉਹ ਕੰਮ ਕੋਈ ਗੱਲ ਨਹੀਂ।
ਉਹ ਨਹੀਂ, ਉਹ ਨਹੀਂ।
ਮੰਨ ਲੈ। ਮੰਨ ਲੈ।
ਉਹ ਨਹੀਂ।
ਮੰਨ ਲੈ।
ਜੇ ਹੁੰਦੀ ਮੈਂ ਖੜ ਜਾ, ਮੈਂ ਇੰਨਾ ਕਦੇ ਸੌਦੇ ਚੜਿਆ ਨਹੀਂ।
ਮੰਨ ਲੈ, ਮੰਨ ਲੈ। ਮੰਨ ਲੈ।
ਕਦੇ ਮੇਰੀ ਆਪਾਂ ਇੰਨਾ ਕਦੇ ਸੌਦੇ ਬਾਈ, ਆਪਾਂ ਤੁਹਾਡੇ ਤੋਂ ਸੌਦਾ ਲਿਆ ਨਹੀਂ।
ਉਹ ਜਰਾ ਜਵਾਕ ਹੀ ਹੋਇਆ।
ਸੁਣ ਲਾ, ਤੁਹਾਡੇ ਤੋਂ ਲਿਆ ਵੀ ਸੌਦਾ, ਅੜ ਕੇ ਸੌਦਾ ਨਹੀਂ ਕੀਤਾ। ਜਿੰਨੇ ਚ ਆਪਾਂ ਨੂੰ ਪੁੱਗਿਆ ਲਿਆ। ਠੀਕ ਆ ਨਾ?
ਬਸ ਫਿਰ।
ਆਪਾਂ ਨੂੰ ਮਾਰ ਪੈਂਦੀ, ਆਪਾਂ ਕਿਵੇਂ ਦੇ ਦਈਏ ਯਾਰ?
ਉਹਨੇ ਜਾ, ਉਹ ਕੋਈ ਨਹੀਂ, ਬਸ ਕੋਈ ਨਹੀਂ।
ਉਹ ਨਹੀਂ ਹੁੰਦਾ।
ਮੰਨ ਲੈ ਗੱਲ ਫਿਰ।
ਕੀ
ਮੰਨ ਲੈ ਪੁੱਤ, ਮੰਨ ਲੈ ਪੁੱਤ ਬਣ ਕੇ ਯਾਰ, ਮੰਨ ਲੈ ਪੁੱਤ ਬਣ ਕੇ।
25 ਕੀ, ਉਹ ਦੇਖ ਲਓ, ਇਹ 25 ਦਾ ਮੇਰਾ
2500 ਦਾ ਵੱਧ ਲੱਗ ਗਿਆ।
ਉਹ ਕੋਈ ਨਹੀਂ, ਮੰਨ ਲੈ ਕਰ।
ਬਸ ਕਰ।
ਉਹ ਖਾੜੇ ਨੂੰ ਪਾੜਾ ਨਹੀਂ, ਉਹ ਪਾੜਾ ਨਹੀਂ, ਉਹ ਖਾੜਾ ਕੋਈ ਉਹ ਕੋਈ ਨਹੀਂ।
ਇਹ ਚਾਹੀਦੀ ਆ ਬਾਈ ਸਾਨੂੰ। ਨਹੀਂ ਤੂੰ ਦੇ ਦੇ। ਆ ਜਾ ਤੂੰ, ਹੋਰ ਦੇਖ ਲਾਂਗੇ।
ਉਹ
ਨਹੀਂ ਇਹਨੇ ਦੇਣੀ ਬੱਕਰੀ ਫੇਰ 25,000 ਬਾਈ ਦੱਸ ਰਿਹਾ ਜਵਾਕ ਮੁੰਡਾ ਸਾਡਾ, ਇਹਨੂੰ ਪਤਾ ਨਹੀਂ ਹੈਗਾ।
ਉਹ ਖੜ ਪਾ ਮਜ ਉਰੇ ਆ।
2500 ਵੱਧ ਲੱਗ ਗਿਆ।
25,000 ਇਹ ਦੱਸ ਰਿਹਾ।
2500 ਤੋਂ ਤਾਂ 2500 ਵੱਧ ਲੱਗ ਗਿਆ।
ਉਹ ਵਿਚਾਰਾ ਵੀ ਇਹ ਵੀ ਨਹੀਂ ਦੇ ਦੇ ਬੱਕਰੀ
ਠੀਕ ਆ, 25,000 ਇਹ ਦੱਸ ਰਿਹਾ, ਇਹ ਬੰਦਾ ਫੇਰ ਨਹੀਂ ਦਿੰਦਾ। ਮੈਂ 2000 ਹੋਰ ਚੱਕ ਦੇਣਾ ਉੱਤੇ।
ਹਾਂ, ਜਿੰਨੇ ਰੁਪਏ
ਚਾਚਾ ਗਣਿਆ ਯਾਰ
27,000 ਰੁਪਇਆ ਦੇਊਂਗਾ ਇਹ 25,000 ਨਹੀਂ ਲੈ ਲੈ ਬਾਈ।
ਲੈ ਪੈਸੇ ਦਾ ਕੱਢ ਲਾ ਗਣੀ
ਇੰਨੇ ਲੱਗਿਆ।
ਕੋਈ ਨੀ, ਪੈਸੇ ਕੱਢ ਯਾਰ ਭਾਈ।
ਲਿਆ।
27,000 ਰੁਪਇਆ ਬੱਕਰੀ ਦਾ ਲੱਗਿਆ ਆਇਆ, ਓਪਨ ਕਰ ਦੇਣਾ ਅੱਜ ਸਵੇਰੇ ਹੀ ਲੱਗਿਆ।
ਨਹੀਂ ਨਹੀਂ, ਹੁਣ ਤੂੰ ਆਏ ਨਹੀਂ ਗੱਲ ਕਰ।
500 ਘਾਟਾ ਖਾ ਲਿਆ ਸਾਡੇ ਕਰਕੇ।
ਹਾਂ, ਆਪਾਂ ਕਾਹਨੂੰ ਘਾਟਾ ਖਾਈਏ?
ਉਹ ਖਾਰਾ ਕਰਕੇ ਆਪਾਂ
500 ਇਹਨੂੰ ਦਊਂਗਾ, 1000 ਚ ਪੈ ਗਿਆ ਮੈਂ ਤਾਂ।
ਫੇਰ
ਆ ਜਾ ਫਿਰ ਮੰਨਦਾ
ਉਹ ਪੈਸੇ ਕਾਹਨੂੰ ਲੈ ਕੇ ਹੋ ਕੇ ਬਾਗਿਆ ਹੁਣ।
ਜਾਣ ਦੇ ਯਾਰ, ਜਾ ਯਾਰ, ਤੇਰੇ ਵਾਂਗੂ ਸੌਦਾ ਕਰਦੇ ਨੇ ਕੋਈ ਯਾਰ।
ਉਹ ਖਾਤਾ ਤੂੰ ਵੀ ਹੋਇਆ ਯਾਰ।
ਫਿਰ ਪੈਸੇ ਫਾਇਦਾ ਲੈ ਲਈ ਗੱਲ ਦੇ ਦੇ ਦੇ।
ਤੇ ਮੈਂ ਯਾਰ ਘਾਟਾ ਪਾ ਕੇ ਬੱਕਰੀ ਦੇ
ਹੋਇਆ ਤੂੰ ਬਾਬਾ ਹੱਥ ਯਾਰ, ਹੁਣ ਤੂੰ ਵੀ ਅੜ ਜਾਣਾ ਯਾਰ।
ਫੇਰ
ਉਹ ਬਾਈ, ਮੈਨੂੰ ਘਾਟਾ ਪੁੰਨੀ ਦਾ, ਮੈਂ ਇੰਨਾ ਅੜਦਾ ਹੀ ਨਹੀਂ ਯਾਰ ਸੌਦੇ 'ਚ ਕਦੇ।
ਪੈਸੇ ਲੈ ਪੈਸੇ।
ਖੜਾ ਇਹਨੂੰ ਇਹਨਾਂ ਤੂੰ ਅੜੀ ਜਾਂਦਾ ਯਾਰ।
ਪੈਸੇ ਫੜੋ ਤੁਸੀਂ
ਗੱਲਾਂ ਬਸ ਬਾਕੀ
ਫੜ ਫੜਨ ਫੜਨ ਬੰਦ ਕਰ ਲੱਗ ਜਾ।
ਹੋਇਆ ਵਿਚਾਰਾ ਅੜ ਜਾਣਾ ਹੀ ਅੜੀ ਜਾਂਦਾ ਯਾਰ।
ਕਿੱਥੇ ਮੁੰਡਾ ਜਵਾਕ ਲਿਆ ਮੁੰਡਾ ਅਣ ਬੱਕਰੀ ਫੜ ਯਾਰ ਬਾਈ ਲੱਗ ਜਾ ਤੂੰ ਬੱਕਰੀ ਚ। ਉਹਨੂੰ ਮੁੰਡਾ ਕਿੱਥੇ ਮਾਰੋ ਬਾਈ।
ਓਏ ਆ ਪੱਠੀ ਨਾਲ ਆ ਲੋ।
ਐ ਨਹੀਂ ਬਾਈ, ਚੀਜ਼ ਦੇ ਦੇਣੀ ਚਾਹੀਦੀ ਆ ਪਤਾ।
ਇਧਰ ਮੂੰਹ ਕਰ ਲਾ ਬਾਈ, ਇਧਰ ਮੂੰਹ ਕਰ।
ਉਹ ਤੈਨੂੰ ਆਖਿਆ 32,000 ਦੀ ਬੱਕਰੀ ਲੈ ਜਾ ਤੂੰ।
ਇਹ ਕੋਈ ਨਹੀਂ ਆਪੀ ਦਾ
ਇੱਧਰ ਬਣ ਜਾ ਯਾਰ।
25000 ਦੀ ਲੈ ਜਾਂਦੇ ਅਸੀਂ ਲੈ
ਇੱਧਰ ਮੂੰਹ।
ਯਾਰ ਕਾਹਨੂੰ ਜਾ ਯਾਰ, ਬਾਬੇ ਖੜ ਜਾ ਯਾਰ, ਹੁਣ ਟਿਕਤਾ ਜਾ।
ਜਾਂਦੇ ਫੇਰ ਅਸੀਂ ਲੈ ਜਾਂਦੇ ਬਾਈ, ਲੈ ਜਾਓ ਰੁਕ ਜਾ।
ਉਹ ਤੁਸੀਂ ਬੀਪੀ ਵਧਾਤਾ ਯਾਰ ਬੰਦੇ ਦਾ, ਗੱਲ ਨਹੀਂ ਬਸ।
ਓਏ ਨਹੀਂ
ਉਹਦਾ ਨਹੀਂ ਵਾਧਾ ਵੀ।
ਉਹ ਦਾ ਬਾਈ, ਐ ਨਹੀਂ ਗੱਲ ਹੈ।
ਤੇਰਾ ਵਾਧਾ ਹੈ, ਤੇਰਾ ਵਾਧਾ ਹੈ।
ਫੇਰ ਸਾਰਿਆਂ ਦੀ ਸੋਹਣੀ ਸੋਹਣੀ, ਅਸੀਂ ਤਾਂ ਇੱਕ ਨਾਲ ਗੱਲ ਕਰਾਂਗੇ। ਫੇਰ ਇਹਨੇ ਬਾਈ ਨੇ ਵਧੀਆ ਗੱਲ ਕਰੀ ਹੈ। ਫੇਰ ਆਪਾਂ ਤੇਰੇ ਨਾਲ ਸਹਿਮਤ ਆ ਬਾਈ ਪੂਰੇ।
ਨਾ ਨਾ ਆਪਾਂ ਨਾ ਪਾਏ ਬਈ, ਇਹੋ ਨਹੀਂ ਕਰਦੇ
ਫੇਰ ਸਾਡਾ ਬੱਚਾ ਦਾ 25,000 ਤੋਂ ਵਧਿਆ ਨਹੀਂ।
ਹਾਂ।
25.5 ਨਾ ਪੈਸੇ ਹੋ ਦੇ ਆ, ਪੈਸੇ ਹੋ ਦੇ ਬਾਈ, ਪੈਸੇ ਹੋ ਦੇ।
ਫੇਰ ਉਹਨੂੰ ਪਤਾ ਤਾਂ ਘਰੇ ਤੇ 40 35 ਘਰੇ ਆ। ਕਿੰਨੇ ਹੋ ਗਏ?
ਸਾਢੇ
ਇਹਦਾ 25 ਹੋਇਆ।
25.5 ਹੋ ਗਿਆ ਜੀ।
ਕੋਈ ਨਹੀਂ, ਦੇ ਦਿੰਦੇ ਬਾਈ, ਫੇਰ ਦੇ ਦਿੰਦੇ। ਚੱਕ ਬਈ।
ਹੋਰ ਕਰ, ਹੋਰ ਕਰ।
26.5 ਹੋਇਆ ਤਾਂ।
ਫੇਰ 1500 ਹੋਰ ਦੇ।
ਸਾਡੇ ਕਿੰਨੇ ਕਰਿਆ?
ਖੜਾ ਕੋਈ ਖੜਾ ਜੇ।
ਚੱਕ ਫੜ, ਚੱਕ, ਬਸ ਫੜ ਲਾ।
ਨਹੀਂ ਬਾਈ, ਬਾਈ 27.5 ਹੋ ਗਿਆ ਹੁਣ ਬਾਅਦ
500 ਹੋਰ ਫੜ।
ਨਹੀਂ, ਠੀਕ ਆ ਯਾਰ।
ਉਹ ਕੋਈ ਧੱਕਾ ਨਾ ਕਰ, ਉਹ ਖੜਾ ਧੱਕਾ ਨਾ
27 ਦੇ ਦੇ ਬਾਈ।
ਇੱਧਰ ਗਿਣ
ਕਰ,
27,000 ਦੇ ਦੁਕਾਨ ਲਵਾ ਬਾਈ।
ਧੱਕਾ ਨਾ ਕਰ ਯਾਰ, ਧੱਕਾ ਨਾ ਕਰ ਬਾਬਾ।
27,000 ਗਾਣ ਦਾ ਬਾਈ, ਹੁਣ ਦੁਬਾਰੇ ਫੇਰ ਗਾਣ ਦਾ।
ਕੋਈ ਨੀ, ਇੱਧਰ ਮੂੰਹ ਰੱਖ, ਮੂੰਹ ਬੰਨੀ, ਮੂੰਹ ਵੀ ਬੰਨੀ, ਮੂੰਹ ਰੱਖ, ਮੂੰਹ ਵੀ ਬੰਨੀ, ਆਪਣੀ ਮੂੰਹ ਵੀ
ਕੋਈ ਨਹੀਂ, ਉਧਰ ਵੀ ਹੋ ਜੂਗਾ। 27.5 500
ਉਹ
ਬਣਦੀ।
ਓਏ 27 ਹੋਈ
27.5 ਦੀ ਹੋਈ ਆ।
ਉਹ ਕੋਈ ਨੀ, ਰੱਖ ਲੈ ਯਾਰ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਈ, ਇਹ ਗੱਲ ਸੁਣ ਲਓ, 27 ਦੀ ਗੱਲ ਹੋਈ ਹੈ ਬਾਈ ਵੀਡੀਓ ਇੱਥੇ।
ਹਾਂ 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 ਹਾਂ।
500 ਰੁਪਏ ਮੈਨੂੰ ਦੇ ਦੇ ਬਾਈ।
ਕਿੰਨੇ ਦੀ ਹੋ ਗਈ?
27,000 ਦੀ ਬੱਕਰੀ।
ਚੱਲ ਮੋੜ ਦੇ ਕੋਈ
27.5 ਹੋਈ ਆ, ਲੈ ਫੜ ਤੂੰ ਯਾਰ, ਮੈਂ ਬੱਕਰੀ ਨਹੀਂ ਦੇਣੀ ਪਰਾਂ ਦਫਾ ਕਰ।
27.5 ਦੀ ਹੋਈ ਆ ਬਾਬਾ, 27.5 ਦੀ।
ਛੱਡ ਦੇ ਦੀ ਹੋਈ ਯਾਰ, ਤਾਂ ਫੜ।
ਉਹ ਫੜ ਲਓ ਯਾਰ ਤੁਸੀਂ, ਇਦੋਂ ਬੱਕਰੀ ਕਿਹੜਾ ਸੌਦਾ ਹੋਇਆ ਹਵਾਈ ਦਾ।
ਕੋਈ ਭਾਵੇਂ ਦੁਆ ਖਾ ਲੈ ਮਰ ਇੱਕ ਬੱਕਰੀ ਕੋਈ ਗੱਲ ਹੋ ਯਾਰ।
ਚਲੋ ਜੀ, ਖੜ ਜਾ, ਖੜ ਜਾ।
ਨਾਲੇ ਕੱਲੀ ਬੱਕਰੀ ਦੀ ਹੋਈ ਆ, ਪੱਠ ਦਾ ਸੌਦਾ ਨਹੀਂ ਹੋਇਆ ਵਿੱਚ।
ਬਾਕੀ ਦਾ ਨਾ ਲੈ ਲੈ
ਆਹ ਪੱਠ ਨਹੀਂ ਦੇਣੀ ਨਾਲ, ਆਹ ਪੱਠ ਦੇਣੀ ਨਹੀਂ ਨਾਲ।
ਉਹ ਕੋਈ ਨੀ, ਉਹ 15 ਮਿੰਟ ਤੋਂ ਪਰਾਂ ਵਗ ਜਾ। ਉਹ ਲੈ ਜਾਓ, ਲੈ ਜਾਓ ਪਰਾਂ।
ਕੱਲੀ ਬੱਕਰੀ ਨਾ ਨਾ ਯਾਰ, ਕੱਲੀ ਬੱਕਰੀ ਦਾ ਸੌਦਾ ਹੋਇਆ ਯਾਰ।
ਉਹ ਖਰਚਾ ਪੂਰਾ ਹੋਇਆ, ਉਹ ਦੌਰਾ ਪੈ ਜੂਗਾ।
ਉਹ ਖੜ ਜਾ, ਇੱਧਰ ਹੋ ਜਾ, ਉੱਧਰੋਂ ਡੇਕੂ ਉਹ।
ਚੱਲ ਨਿਬੜੀ ਨਿਬੜੀ ਆਏ ਬੰਦੇ ਘੈਂਟ ਨੇ।
ਮੈਂ ਡੇਕੂ ਯਾਰ ਉਹ।
ਮਜ਼ਾ ਲੈਣਾ ਹੀ, ਵੀਡੀਓ ਵਧੀਆ ਆਊਗੀ ਵੀਡੀਓ ਵਧੀਆ ਬਣ
ਉਹ ਯਾਰ। ਲੈ ਉਹ ਉਰਾ ਆ ਹੁਣ। ਲੈ ਬਾਈ, ਹੁਣ ਮੱਥਾ ਬਹੁਤ ਮਾਰਿਆਗਾ, ਤਿੰਨ ਵਾਰੀ ਹੋ ਗਏ। ਲਿਆ ਮਾਨਦਾਨ ਕਰਦੇ ਬਾਈ ਬਣ ਕੇ ਪੂਰੀ ਦੇ ਮੇਟ ਤੇ ਕੋਈ ਦਾ ਆਪਾਂ ਡਰ ਨਹੀਂ। ਨਹੀਂ ਆਪਾਂ ਨੂੰ ਮੂੰਹ ਕੋਈ ਡਰ ਨਹੀਂ ਮੂੰਹ ਬਾਬੀ ਦਾ। ਮੱਥਾ ਪੂਰਾ ਫੁੱਲ ਮਾਰਿਆ ਹੁਣ।
ਆ ਯਾਰ ਨੂੰ ਤੈਨੂੰ ਠੰਡਾ ਪਿਆਵਾਂਗੇ, ਤੂੰ ਗੱਲ
ਠੰਡਾ ਠੁੰਡਾ ਨਹੀਂ।
ਇੰਨਾ ਨਹੀਂ ਮੈਂ ਚੱਕੀ ਸੀਗੀ।
ਹਾਂ
ਇੰਨੀ ਨਹੀਂ ਵੀ ਚੱਕੀ ਆ ਬਾਈ, ਸਾਨੂੰ ਪਤਾ ਵੀ ਇਹ ਇੰਨੇ ਦਾ ਜਾਨਵਰ ਆ, ਅਸੀਂ ਕਿੱਥੇ ਤੱਕ ਇਹਨੂੰ ਲਵਾਂਗੇ, ਸਾਨੂੰ ਪਤਾ ਵਾ।
ਠੀਕ, ਓਕੇ। ਮੁੰਡੇ ਦੇ ਮਨ ਲੱਗੀ
ਇਹ ਮੁੰਡੇ ਨੂੰ ਪਤਾ ਬਾਈ ਸਾਡੇ ਨਾਲ ਵੱਧ ਆ ਵੀ ਇਹ ਕਿੰਨੇ ਤੱਕ ਇਹਨੂੰ ਇਹ।
ਨਾ। ਤੁਸੀਂ ਇਹਨੂੰ ਹੋਰ ਕਿਸੇ ਦੇ ਲੈ ਜਾਂਦੇ ਸੀ, ਇਹ ਫਿਰ ਇੱਧਰ ਮੋੜ ਕੇ ਲਿਆਉਂਦਾ ਸੀ।
ਹਾਂਜੀ ਹਾਂਜੀ ਹਾਂਜੀ,
ਹਾਂ,
ਠੀਕ ਹੈ,
ਇਹ ਇੱਥੇ ਹੀ ਉਹੀ ਸੀਗੀ ਪਸੰਦ, ਇਹਨੂੰ ਹੋਰ ਬਹੁਤ ਦਿਖਾਈਆਂ ਅਸੀਂ ਵੀ ਆਪਾਂ ਇਹ ਤੋਂ ਚੰਗੀ ਹੋਰ ਵੀ ਲਵਾਂਗੇ, ਕਹਿੰਦਾ ਨਹੀਂ ਉਹੀ ਲੈਣੀ ਆ।
ਠੀਕ ਹੈ, ਹਾਂ, ਓਕੇ। ਕਿੰਨੀਆਂ ਬੱਕਰੀਆਂ ਨੇ ਘਰ?
ਬਸ ਇਹ ਬਾਈ ਘਰੇ ਮੇਰੇ ਕੋਲ ਹੈਗੀਆਂ 40-50 ਬੱਕਰੀਆਂ ਨੇ।
40 50।
ਹਾਂ, ਮੇਰਾ ਮੁੰਡਾ ਇੱਕ ਹੋਰ ਹੈ, ਇਹ ਤੋਂ ਵੱਡਾ ਇੱਕ, ਮੇਰੀ ਜਿਹੀ ਮਾਤਾ ਵਾ, ਸਾਡੇ ਨਾਲ ਬਹੁਤ ਸਹਿਯੋਗ ਦਿੰਦੇ ਆ, ਧਾਰ ਧੂਰ ਕੱਢਦੀ ਆ ਉਹ।
ਠੀਕ ਹੈ, ਹਾਂ
20 ਬੱਕਰੀਆਂ ਇਹਦੇ ਕੋਲੇ ਦੁੱਧ ਵਾਲੀਆਂ ਨੇ।
ਹਾਂ।
ਹੋਰ ਆ ਬੱਕਰੇ ਬੱਕਰੇ ਲਿਆਏ ਆ ਬਸ ਪਿੰਡਾਂ ਦੇ ਵਿੱਚ ਬਾਈ, ਥੋੜੇ ਦਿੰਦੇ ਆਉਂਦੇ ਨੇ ਹਾਂ, ਬਸ 30-35।
ਦੁੱਧ ਕੀ ਰੇਟ ਚੱਲੀ ਜਾਂਦਾ ਫਿਰ? 30 35 ਚੱਲਦਾ ਹੋਊਗਾ। ਹਾਂ, ਇੰਨਾ ਕੁ ਚੱਲੀ।
ਵਧੀਆ ਬਾਈ ਰਹਿੰਦੇ ਆ। ਮੁੰਡੇ ਦਾ ਵਧੀਆ ਮੁੰਡਾ ਸਾਡਾ, ਜੋ ਇਹਨੂੰ ਪਸੰਦ ਆ ਜੇ ਅਸੀਂ ਲੈ ਕੇ ਦਿੰਦੇ ਹੈ।
ਵਿਆਹ ਹੋ ਗਿਆ ਇਹਦਾ?
ਨਹੀਂ ਹੋਇਆ ਨਹੀਂ ਬਾਈ ਕੁਮਾਰ ਕੋਈ ਨਹੀਂ, ਆਪੇ ਹੀ ਹੋ ਜਾਣਾ ਬਾਈ, ਇਹਦਾ ਆਪੇ ਹੀ ਹੋ ਜਾਣਾ ਜਿੱਦਾਂ ਇਹਦਾ ਹੋਇਆ ਬਸ।
ਕਰ ਦੋਗਾ ਫਿਰ? ਇਹਦੀ ਡਿਊਟੀ ਲਾ ਦਈਏ।
ਜੇ ਹੋ ਗਿਆ ਆਪੇ ਹੋ ਜਾਊ।
ਫੇਰ ਆ ਦੇ ਦੇਖੋ ਨੂੰ ਲਿਖਿਆ ਹੋਇਆ
ਠੀਕ ਆ, ਲੈ ਵੀ ਹੋ ਜਾਊਗਾ ਵਿਆਹ।
ਹਾਂ,
ਠੀਕ ਹੈ, ਬੰਨ ਲਾਂਗੇ ਸ਼ੇਰੇ।
ਫੇਰ ਹੋ ਜਾਊਗਾ ਬਾਈ। ਹਾਂ,
ਖੁਸ਼ ਹੋ ਗਿਆ ਬੰਦਾ।
ਬਸ ਇਹਨੂੰ ਅਸੀਂ ਖੁਸ਼ ਰੱਖਦੇ ਹਾਂ, ਅਸੀਂ ਵੀ ਖੁਸ਼।
ਇੱਕ ਵਾਰ ਖੁਸ਼ ਵੀ ਯਾਰ ਇਹ
ਆ ਬੱਕਰੇ ਦਾ ਕੀ ਮੰਗਿਆ ਫਿਰ?
ਇਹ ਤਾਂ ਬਾਈ 50,000 ਰੁਪਈਆ ਦੇਣਾ। ਹਾਂਜੀ, 50,000।
50,000 ਮੰਗਿਆ ਤੁਸੀਂ? 50 ਮੰਗਿਆ ਕਿ ਦੇਣਾ ਹੈ?
ਹਾਂ, ਮੰਗਿਆ ਇਹਦਾ 50,000।
ਦੰਦ ਕਿੰਨੇ ਹੋ ਗਿਆ?
ਇਹ ਪੂਰੇ ਦੰਦ।
ਪੂਰੇ ਦੰਦ ਹੋ ਗਿਆ।
ਹਾਂਜੀ
ਦੰਦ ਵੀ ਪੂਰੇ ਹੋ ਗਿਆ। ਆਏ ਕੱਦ ਬਿੱਟਰ ਮਹਿਣਾ ਕਦੇ
ਹਾਂ, ਕਰ ਦੇਖ ਲਓ ਬਾਈ, ਮਿਣਿਆ ਤਾਂ ਹੈ ਨਹੀਂ ਕਦੇ। ਹੋਰ ਵੀ ਬੱਕਰੇ ਆ ਘਰੇ, ਅਸੀਂ ਕਦੇ ਨਹੀਂ ਮਿਣਿਆ ਨਹੀਂ ਹੈਗਾ।
ਹੋਊਗਾ 41 42 ਇੰਚ, 41 ਤੋਂ 42 ਇੰਚ ਹੈਗਾ।
ਇਦਾਂ ਦੇ ਬੱਕਰੇ ਹੋਰ ਵੀ ਘਰੇ ਹੈਗੇ।
ਹੈ।
ਬੱਕਰਾ ਸੋਹਣਾ ਗਾ।
ਹਾਂ, ਬਹੁਤ ਬਾਈ।
ਵੇਚੀ ਵੀ ਵੇਚੀ
ਕਿਹੜੀ ਲੈਣੀ ਹੈ?
ਪੈਸੇ ਦੇ ਲੈ ਆ ਵਹਾਂ ਚੱਲਿਆ।
ਨੰਗ ਕਿੱਥੇ?
ਚਾਬੀ ਚਾਬੀ।